ਸੋ ਘਰ ਕੇਹਾ ਜਿਤ ਬਹਿ ਸਰਬ ਸਮਾਲੇ, ਵਾਜੇ ਤੇਰੇ ਨਾਦ ਅਨੇਕ ਸੰਖਾ, ਕੇਤੇ ਤੇਰੇ ਵਾਵਣਹਾਰੇ।
ਅਵਨੀਤ ਕੌਰ, ਕੀ ਤੁਸੀਂ ਰਹਿਰਾਸ ਸਾਹਿਬ ਦਾ ਪਾਠ ਕਰ ਰਹੇ ਹੋ?
ਹਾਂਜੀ ਦੀਦੀ ਜੀ।
ਮੈਨੂੰ ਬਹੁਤ ਖੁਸ਼ੀ ਹੋਈ ਤੈਨੂੰ ਪਾਠ ਕਰਦੀ ਵੇਖ ਕੇ, ਪਰ ਤੂੰ ਕਿਤੇ ਜਾਣਾ ਹੈ?
ਕਿਉਂ ਦੀਦੀ, ਤੁਸੀਂ ਏਦਾਂ ਕਿਉਂ ਪੁੱਛ ਰਹੇ ਹੋ?
ਕਿਉਂਕਿ ਤੂੰ ਪਾਠ ਬੜੀ ਕਾਹਲੀ ਨਾਲ ਕਰ ਰਹੀ ਸੀ।
ਨਹੀਂ ਦੀਦੀ, ਮੈਂ ਤਾਂ ਹਰ ਰੋਜ਼ ਏਦਾਂ ਹੀ ਪਾਠ ਕਰਦੀ ਹਾਂ।
ਜਦੋਂ ਤੂੰ ਏਦਾਂ ਪਾਠ ਕਰਦੀ ਹੈ, ਕੀ ਤੈਨੂੰ ਮਤਲਬ ਸਮਝ ਆਉਂਦਾ ਹੈ?
ਇਸ ਬਾਰੇ ਤਾਂ ਮੈਂ ਕਦੇ ਸੋਚਿਆ ਨਹੀਂ, ਗੁਰਬਾਣੀ ਦਾ ਵੀ ਕੋਈ ਮਤਲਬ ਹੁੰਦਾ ਹੈ।
ਬਿਲਕੁਲ ਹੁੰਦਾ ਹੈ, ਪਰ ਇਸ ਦੀ ਸਮਝ ਪਾਠ ਆਰਾਮ ਨਾਲ ਕਰਨ ਤੇ ਹੀ ਆਉਂਦੀ ਹੈ। ਲੈ, ਹੁਣ ਮੈਂ ਪਾਠ ਕਰਦੀ ਹਾਂ ਤੇ ਤੂੰ ਧਿਆਨ ਨਾਲ ਸੁਣ। ਸੋ ਦਰ ਕੇਹਾ ਸੋ ਘਰ ਕੇਹਾ ਜਿਤ ਬਹਿ ਸਰਬ ਸਮਾਲੇ, ਵਾਜੇ ਤੇਰੇ ਨਾਦ ਅਨੇਕ ਸੰਖਾ, ਕੇਤੇ ਤੇਰੇ ਵਾਵਨ ਹਾਰੇ। ਕੁਝ ਫਰਕ ਲੱਗਾ?
ਹਾਂਜੀ ਦੀਦੀ, ਬਹੁਤ ਬਹੁਤ ਮਜ਼ਾ ਆਇਆ।
ਮਜ਼ਾ ਨਹੀਂ ਹੁੰਦਾ, ਆਨੰਦ ਹੁੰਦਾ। ਤੈਨੂੰ ਪਤਾ ਹੁਣ ਤੈਨੂੰ ਆਨੰਦ ਕਿਉਂ ਆਇਆ?
ਨਹੀਂ ਦੀਦੀ।
ਤੈਨੂੰ ਹੁਣ ਤੈਨੂੰ ਆਨੰਦ ਤਾਂ ਆਇਆ ਕਿਉਂਕਿ ਹੁਣ ਤੈਨੂੰ ਪਾਠ ਦੀ ਸਮਝ ਆਈ। ਜਦੋਂ ਪਾਠ ਆਰਾਮ ਨਾਲ ਅਤੇ ਵਿਸ਼ਰਾਮ ਦੇ ਕੇ ਪੜ੍ਹਿਆ ਜਾਵੇ ਤਾਂ ਆਨੰਦ ਆਪਣੇ ਆਪ ਹੀ ਆਉਂਦਾ ਹੈ। ਤੈਨੂੰ ਇੱਕ ਹੋਰ ਗੱਲ ਦੱਸਾਂ, ਮੰਨੇਗੀ?
ਹਾਂਜੀ ਦੀਦੀ, ਦੱਸੋ, ਮੈਂ ਜ਼ਰੂਰ ਮੰਨਾਂਗੀ।
ਸਾਨੂੰ ਪਾਠ ਕਰਦੇ ਸਮੇਂ ਮਨ ਵਿੱਚ ਇਹ ਭਾਵਨਾ ਰੱਖਣੀ ਚਾਹੀਦੀ ਹੈ ਕਿ ਗੁਰੂ ਸਾਹਿਬ ਜੀ ਸਾਨੂੰ ਪਾਠ ਰਾਹੀਂ ਕੁਝ ਸਮਝਾ ਰਹੇ ਹਨ। ਇਸ ਲਈ ਸਾਨੂੰ ਗੁਰੂ ਸਾਹਿਬ ਜੀ ਦੀ ਗੱਲ ਧਿਆਨ ਨਾਲ ਸੁਣਨੀ ਚਾਹੀਦੀ ਹੈ। ਤਾਂ ਹੀ ਤਾਂ ਮੈਂ ਤੈਨੂੰ ਕਹਿੰਦੀ ਹਾਂ ਕਿ ਪਾਠ ਆਰਾਮ ਨਾਲ ਕਰਿਆ ਕਰ।
ਜੇ ਮੈਂ ਪਾਠ ਏਦਾਂ ਕਰਾਂ ਤਾਂ ਮੈਨੂੰ ਟਾਈਮ ਹੀ ਬਹੁਤ ਲੱਗੇਗਾ।
ਟੀਵੀ ਵੇਖਣ ਵੇਲੇ ਤੈਨੂੰ ਟਾਈਮ ਨਹੀਂ ਲੱਗਦਾ? ਜਦੋਂ ਤੂੰ ਟੀਵੀ ਵੇਖਦੀ ਹੈ, ਕੀ ਤੈਨੂੰ ਉਦੋਂ ਟਾਈਮ ਦਾ ਚੇਤਾ ਰਹਿੰਦਾ ਹੈ?
ਪਤਾ ਨਹੀਂ ਕਿਉਂ, ਉਦੋਂ ਤਾਂ ਟਾਈਮ ਦਾ ਚੇਤਾ ਹੀ ਨਹੀਂ ਰਹਿੰਦਾ।
ਤੈਨੂੰ ਉਦੋਂ ਟਾਈਮ ਦਾ ਚੇਤਾ ਤਾਂ ਨਹੀਂ ਰਹਿੰਦਾ ਕਿਉਂਕਿ ਉਦੋਂ ਤੇਰਾ ਮਨ ਪੂਰਾ ਟੀਵੀ ਵੇਖਣ ਵਿੱਚ ਰੁੱਝਿਆ ਹੁੰਦਾ ਹੈ, ਅਤੇ ਜਦੋਂ ਤੂੰ ਪਾਠ ਕਰਦੀ ਹੈ ਤੈਨੂੰ ਟਾਈਮ ਦਾ ਚੇਤਾ ਤਾਂ ਆਉਂਦਾ ਹੈ ਕਿਉਂਕਿ ਤੂੰ ਉਸ ਨੂੰ ਇੱਕ ਕੰਮ ਸਮਝ ਕੇ ਕਰਦੀ ਹੈ। ਜੇ ਤੂੰ ਪਾਠ ਵੀ ਆਰਾਮ ਅਤੇ ਸਤਿਕਾਰ ਨਾਲ ਕਰੇ ਤਾਂ ਤੈਨੂੰ ਟਾਈਮ ਹੀ ਟਾਈਮ ਦਾ ਚੇਤਾ ਹੀ ਨਾ ਆਵੇ।
ਪਰ ਜੇ ਮੈਂ ਪਾਠ ਪਿਆਰ ਤੇ ਸਤਿਕਾਰ ਨਾਲ ਕਰਾਂਗੀ ਤਾਂ ਮੈਨੂੰ ਕੀ ਫਾਇਦੇ ਹੋਣਗੇ?
ਤੂੰ ਇੱਕ ਫਾਇਦੇ ਦੀ ਕੀ ਗੱਲ ਕਰਦੀ ਹੈ, ਇਸ ਦੇ ਤਾਂ ਅਣਗਿਣਤ ਹੀ ਫਾਇਦੇ ਹਨ। ਪਹਿਲਾ, ਤੈਨੂੰ ਪਾਠ ਦੀ ਸਮਝ ਆਏਗੀ। ਦੂਸਰਾ, ਤੈਨੂੰ ਤੇਰਾ ਪਾਠ ਵਿੱਚ ਮਨ ਵੀ ਬਹੁਤ ਲੱਗੇਗਾ। ਤੀਸਰਾ, ਤੈਨੂੰ ਗੁਰੂ ਸਾਹਿਬ ਜੀ ਦੀ ਖੁਸ਼ੀ ਮਿਲੇਗੀ। ਹੋਰ ਵੀ ਅਨੇਕਾਂ ਫਾਇਦੇ ਹਨ।
ਹਾਂਜੀ ਦੀਦੀ, ਹੁਣ ਮੈਨੂੰ ਪੂਰੀ ਤਰ੍ਹਾਂ ਸਮਝ ਆ ਗਈ ਹੈ। ਮੈਂ ਅੱਜ ਤੋਂ ਬਾਅਦ ਪਾਠ ਆਰਾਮ ਨਾਲ ਤੇ ਵਿਸ਼ਰਾਮ ਦੇ ਕੇ ਕਰਾਂਗੀ। ਦੀਦੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਮੈਨੂੰ ਗੁਰਬਾਣੀ ਪੜ੍ਹਨ ਦਾ ਸਹੀ ਢੰਗ ਦੱਸਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਦੇਖਦੇ ਰਹੋ The Real Punjab.